ਦੋਸਤੋ, ਤੁਸੀਂ ਇਸ ਵੇਲੇ ਵੇਖ ਰਹੇ ਹੋ ਚੈਨਲ ਦੇਸ ਦੁਆਬਾ ਤੇ ਮੈਂ ਗੁਰਮੀਤ ਕੌਰ ਸੰਧਾ ਹਾਜ਼ਰ ਹਾਂ ਤੁਹਾਡੇ ਰੂਬਰੂ ਇਸ ਚੈਨਲ ਰਾਹੀਂ ਤੁਹਾਡਾ ਮਨੋਰੰਜਨ ਕਰਨ ਲਈ ਗੀਤ ਲੈ ਕੇ। ਤੇ ਅੱਜ ਦਾ ਹੁਣ ਦਾ ਜਿਹੜਾ ਗੀਤ ਹੈ, ਉਹ ਹੈਗਾ ਲੋਹੜੀ ਦਾ ਗੀਤ। ਇਹ ਗੀਤ ਉਹ ਆ ਜਿਹੜੇ ਅਸੀਂ ਸਾਡੇ ਸਮੇਂ 'ਚ ਅਸੀਂ ਜਦੋਂ ਲੋਹੜੀ ਮੰਗਦੀਆਂ ਸੀ ਤੇ ਉਦੋਂ ਅਸੀਂ ਗਾਉਂਦੀਆਂ ਹੁੰਦੀਆਂ ਸੀ। ਹੁਣ ਤਾਂ ਕੋਈ ਲੋਹੜੀ ਮੰਗਣ ਵਾਲਾ ਕੋਈ ਉਹ ਰਹਿ ਨਹੀਂ ਗਿਆ ਰਿਵਾਜ। ਸਾਡੇ ਸਮੇਂ ਵਿੱਚ ਜਦੋਂ ਲੋਹੜੀ ਮੰਗੀ ਜਾਂਦੀ ਸੀ ਨਾ, ਤਾਂ ਉਦੋਂ ਵੱਖਰੇ ਵੱਖਰੀਆਂ ਟੋਲੀਆਂ ਹੁੰਦੀਆਂ ਸੀ, ਜਿੱਦਾਂ 10 ਕੁ ਕੁੜੀਆਂ ਹੋਣੀਆਂ ਵੱਡੀਆਂ ਤੇ 15-15, 16-16 ਸਾਲਾਂ ਦੀਆਂ ਕੁਛ ਉਦੋਂ, ਜਿਹੜੀਆਂ ਉਦੋਂ ਛੋਟੀਆਂ ਉਹਨਾਂ ਦਾ ਉਦੋਂ ਵੱਖਰਾ ਹੋਣਾ ਗਰੁੱਪ, ਤੇ ਇਸੇ ਤਰ੍ਹਾਂ ਮੁੰਡੇ, ਵੱਡਿਆਂ ਮੁੰਡਿਆਂ ਦਾ ਅਲੱਗ ਗਰੁੱਪ, ਛੋਟਿਆਂ ਦਾ ਅਲੱਗ ਗਰੁੱਪ। ਤੇ ਉਦੋਂ ਹਫ਼ਤਾ ਪਹਿਲਾਂ ਲੋਹੜੀ ਤੋਂ ਘਰ ਘਰ ਲੋਹੜੀ ਮੰਗਣ ਲੱਗ ਪਈਦਾ ਸੀ। ਤੇ ਉਦੋਂ ਸਸਤੇ ਸਮੇਂ ਸੀ, ਘਰਾਂ ਵਿੱਚ ਗਰੀਬੀਆਂ ਹੁੰਦੀਆਂ ਸੀ, ਕੋਈ ਬਹੁਤਾ ਮਾਲ ਨਹੀਂ ਸੀ ਸਾਨੂੰ ਮਿਲਦਾ ਹੁੰਦਾ। ਤੇ ਅਸੀਂ ਜਦੋਂ ਲੋਹੜੀ ਮੰਗਣ ਜਾਣਾ ਕਿਸੇ, ਉਦੋਂ ਦੋ ਤਿੰਨ ਨਾਲ ਲੈ ਕੇ ਜਾਣੇ ਬੋਰੇ। ਇੱਕ ਬੋਰੇ ਵਿੱਚ ਜਿਹੜੇ ਘਰੋਂ ਮਿਲੀ ਕਣਕ, ਕਣਕ ਪਾ ਲੈਣੀ, ਇਹ ਕਿਸੇ ਘਰੋਂ ਮਿਲੀ ਮੱਕੀ, ਉਹ 'ਚ ਦੂਜੇ 'ਚ ਮੱਕੀ ਪਾ ਲੈਣੀ, ਜਿਹਦੇ ਘਰੋਂ ਗੁੜ ਮਿਲਿਆ ਉਹ ਇੱਕ ਹੋਰ ਬੋਰੇ 'ਚ ਗੁੜ ਪਾ ਲੈਣਾ ਤੇ ਨਾਲ ਨਾਲ ਚੁੱਕੀ ਫਿਰਨਾ। ਤੇ ਹਫ਼ਤਾ ਭਰ ਇੱਦਾਂ ਹੀ ਗੀਤ ਗਾ ਗਾ ਕੇ ਆਪਣਾ ਵੀ ਰਾਂਝਾ ਰਾਜੀ ਕਰਨਾ ਤੇ ਰੌਣਕ ਵੀ ਬਣੀ ਰਹਿਣੀ। ਤੇ ਜਿਹੜੀਆਂ ਬੜੀਆਂ ਦਰਿਆ ਦਿਲ ਹੁੰਦੀਆਂ ਸੀ ਮਾਤਾਵਾਂ, ਉਹ ਤਾਂ ਸਾਰੀਆਂ ਜੀ ਆਇਆਂ ਨੂੰ ਕਹਿੰਦੀਆਂ ਹੁੰਦੀਆਂ ਸੀ, ਬੱਚੇ ਆਉਣ ਤੇ ਉਹਨਾਂ ਨੇ ਬੜੀ ਉਹਨਾਂ ਨੂੰ ਖੁਸ਼ੀ ਹੋਣੀ, ਉਹਨਾਂ ਨੇ ਛੇਤੀ ਨਾਲ ਅੰਦਰੋਂ ਲਿਆ ਕੇ ਕੋਈ ਵੀ ਅਨਾਜ, ਕਣਕ, ਮੱਕੀ ਜਾਂ ਗੁੜ ਜਾਂ ਕੁਛ ਵੀ ਜੋ ਉਹਨਾਂ ਕੋਲੋਂ ਸਰਦਾ ਹੋਵੇ ਦੇਣਾ ਤੇ ਕਹਿਣਾ ਰਾਜੀ ਜਾਓ। ਤੇ ਕਈ ਹੁੰਦੀਆਂ ਸੀਗੀਆਂ ਬੜੀਆਂ ਕੰਜੂਸ, ਉਹਨਾਂ ਨੇ ਬਸ ਨਿੱਕੀ ਜਿਹੀ ਢੱਕਣੀ ਜਿਹੀ ਵਿੱਚ ਪਾ ਕੇ ਲਿਆਉਣਾ। ਤੇ ਉਦੋਂ ਵੀ ਹੁਣ 10-12 ਕੁੜੀਆਂ ਖੜ੍ਹੀਆਂ ਵਾ ਤੇ ਉਹਨਾਂ ਦਾ ਉਹਦੇ ਨਾਲ ਕੀ ਬਣਦਾ ਹੁੰਦਾ ਸੀ, ਉਹਨਾਂ ਨੇ ਕਹਿਣਾ, ਲੈ ਤੁਸੀਂ ਕਿਹੜਾ ਅੱਜ ਹੀ ਆਉਣਾ, ਤੁਸੀਂ ਰੋਜ਼ ਹੀ ਆਉਣਾ, ਤੁਹਾਨੂੰ ਰੋਜ਼ ਹੀ ਮਿਲਣਾ। ਜਾਣੀ ਉਦੋਂ ਕੰਜੂਸ ਉਦੋਂ ਵੀ ਹੈਗੇ ਸੀ, ਕੰਜੂਸ ਹੁਣ ਵੀ ਹੈਗੇ ਆ। ਤਾਂ ਮੇਰੀ ਗੱਲ ਹੋਰ ਬੰਨੇ ਚਲੀ ਗਈ। ਅਸੀਂ ਉਦੋਂ ਕਾਫੀ ਸਾਰੇ ਗੀਤ ਗਾਉਂਦੀਆਂ ਹੁੰਦੀਆਂ ਸੀ, ਹੁਣ ਤਾਂ ਉਹ ਗੀਤ ਕੁੜੀਆਂ ਨੂੰ ਆਉਂਦੇ ਹੀ ਨਹੀਂ, ਨਾ ਕੋਈ ਗਾਉਂਦਾ ਹੀ ਆ, ਨਾ ਕੋਈ ਲੋਹੜੀ ਮੰਗਦਾ। ਤਾਂ ਮੈਂ ਉਹਨਾਂ ਗੀਤਾਂ ਨੂੰ ਵੀ ਸੰਭਾਲਣ ਦੇ ਯਤਨ ਵਿੱਚ ਹਾਂ ਤੇ ਜਦੋਂ ਇਸ ਸਾਲ ਲੋਹੜੀ ਆਊਗੀ ਤਾਂ ਇਹ ਗੀਤ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰੂੰਗੀ। ਤੋ ਲਓ ਸੁਣੋ ਗੀਤ ਲੋਹੜੀ ਦਾ, ਬਹੁਤ ਸੋਹਣਾ ਗੀਤ ਹੈ। ਉੱਡਦਾ ਜਾਵੀਂ ਕਾਵਾਂ ਵੇ ਮੇਰੇ ਬਾਬਲ ਦੇ ਦੇਸ, ਉੱਡਦਾ ਜਾਵੀਂ ਕਾਵਾਂ ਵੇ ਮੇਰੇ ਬਾਬਲ ਦੇ ਦੇਸ, ਓਥੇ ਅਮੜੀ ਮੇਰੀ ਵੇ ਕੱਤ ਦੀ ਟਾਹਲੀ ਦੇ ਹੇਠ ਉਥੇ, ਅਮੜੀ ਮੇਰੀ ਵੇ ਕੱਤ ਦੀ ਟਾਹਲੀ ਦੇ ਹੇਠ ਉਥੇ, ਪਾਬੋ ਮੇਰੀ ਵੇ ਜਿਹਦੇ ਲੰਮੜੇ ਕੇਸ ਉਥੇ, ਪਾਬੋ ਮੇਰੀ ਵੇ ਜਿਹਦੇ ਲੰਮੜੇ ਕੇਸ ਉਥੇ, ਵੀਰਾ ਮੇਰਾ ਵੇ ਜਿਹਨੇ ਦਿੱਤੀ ਪਰਦੇਸ ਉਥੇ, ਵੀਰਾ ਮੇਰਾ ਵੇ ਜਿਹਨੇ ਦਿੱਤੀ ਪਰਦੇਸ ਮੇਰੇ। ਵੀਰ ਨੂੰ ਆਖੀਂ ਵੇ ਭੈਣਾਂ ਕਰਦੀ ਉਡੀਕ ਵੀਰਾ, ਤੁਰ ਪਿਆ ਨੀ ਪੁੱਜ ਗਿਆ ਭੈਣਾਂ ਦੇ ਦੇਸ ਵੀਰਾ, ਤੁਰ ਪਿਆ ਨੀ ਪੁੱਜ ਗਿਆ ਭੈਣਾਂ ਦੇ ਦੇਸ। ਆ ਜਾ ਬਹਿ ਜਾ ਵੀਰਾ ਵੇ ਪੀੜ੍ਹਾ ਡਾਹ ਦਊਂ ਰੰਗੀਲੇ, ਆ ਜਾ ਬਹਿ ਜਾ ਵੀਰਾ ਵੇ ਪੀੜ੍ਹਾ ਡਾਹ ਦਊਂ ਰੰਗੀਲੇ। ਆਂਗਣ ਬੈਠੀ ਕੱਤਾਂ ਨਿਗਾਹਾਂ ਪਾਈਆਂ ਦੇ ਨਾਂ, ਆਂਗਣ ਬੈਠੀ ਕੱਤਾਂ ਨਿਗਾਹਾਂ ਪਾਈਆਂ ਦੇ ਨਾਂ ਅੱਗੇ, ਰੰਗਲਾ ਚਰਖਾ ਨੀ ਪਿੱਛੇ ਪਾਈਆਂ ਦੀ ਫੌਜ ਅੱਗੇ, ਰੰਗਲਾ ਚਰਖਾ ਨੀ ਪਿੱਛੇ ਪਾਈਆਂ ਦੀ ਫੌਜ। ਵਿਆਹੀਆਂ ਵਰੀਆਂ ਕੁੜੀਆਂ ਨੂੰ, ਭੈਣਾਂ ਨੂੰ ਆਪਣੇ ਭਰਾਵਾਂ 'ਤੇ ਬਹੁਤ ਵੱਡਾ ਮਾਣ ਹੁੰਦਾ ਕਿ ਜੇ ਸਹੁਰੇ ਘਰ ਵਿੱਚ ਉਹਨਾਂ ਨੂੰ ਕੋਈ ਪਰੇਸ਼ਾਨੀ ਆਊਗੀ ਤੇ ਪਿੱਛੇ ਉਹਨਾਂ ਦੇ ਭਰਾ ਹੈਗੇ ਆ ਉਹਨਾਂ ਦੀ ਸਾਰ ਲੈਣ ਲਈ, ਉਹਨਾਂ ਨੂੰ ਸਹੁਰਿਆਂ ਨੂੰ ਇਹ ਪੁੱਛਣ ਲਈ ਵੀ ਦੱਸੋ ਤੁਸੀਂ ਇੱਦਾਂ ਕਿਉਂ ਕਰਦੇ ਆ। ਸੋ ਭੈਣਾਂ ਭਰਾਵਾਂ ਦਾ ਜਿਹੜਾ ਅਲੱਗਾ ਰਿਸ਼ਤਾ ਏ ਤੇ ਲੋਹੜੀ ਦੇ ਗੀਤਾਂ ਵਿੱਚ ਵੀ ਬਹੁਤਾ ਵੀਰ ਦਾ ਹੀ ਜ਼ਿਕਰ ਆਉਂਦਾ ਏ, ਬਾਪ ਦਾ ਕਿਤੇ ਕਿਤੇ, ਪਰ ਸਾਰਿਆਂ ਲੋਹੜੀ ਦੇ ਗੀਤਾਂ ਵਿੱਚ ਜਿਹੜੇ ਕੁੜੀਆਂ ਗੀਤ ਗਾਉਂਦੀਆਂ ਉਹਨਾਂ 'ਚ ਭਰਾ ਦਾ ਹੀ ਜ਼ਿਕਰ ਆਉਂਦਾ। ਤੇ ਇਹਦੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਭਰਾ ਦੀ ਤੇ ਭੈਣ ਦੀ ਆਪਸ ਵਿੱਚ ਕਿੰਨੀ ਨੇੜਤਾ ਹੈ। ਰੱਬ ਕਰੇ ਇਹ ਨੇੜਤਾ ਜੁਗਾਂ ਜੁਗਾਂ ਤੱਕ ਬਣੀ ਰਵੇ। ਤੇ ਹੋਰ ਗੀਤ ਪੇਸ਼ ਕਰਨ ਲਈ ਗੁਰਮੀਤ ਕੌਰ ਸੰਧਾ ਨੂੰ ਹੁਣ ਦਿਓ ਛੁੱਟੀਆਂ। ਰੱਬ ਰਾਖਾ।